ਕੈਮਰੇ ਤੇ ਫੁੱਟ-ਫੁੱਟ ਰੋਂਦਾ ਪਰਿਵਾਰ, ਜਿਨ੍ਹਾਂ ਦੇ ਜਵਾਨ ਪੁੱਤ ਦੀ ਗੋਲੀ ਲੱਗਣ ਦੇ ਨਾਲ ਜਾਨ ਚਲੀ ਜਾਂਦੀ ਹੈ। ਤਾਂ ਜਵਾਨ ਗੁਰਕੀਰਤ ਸਿੰਘ ਗੋਲਡੀ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਤਾਇਨਾਤ ਸੀ, ਜਿਸ ਵੱਲੋਂ ਕਿਸੇ ਦੇ ਘਰ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ ਜਾਂਦੀ ਹੈ। ਹਾਲਾਂਕਿ ਪਰਿਵਾਰ ਨੇ ਇੱਥੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਗੁਰਕੀਰਤ ਸਿੰਘ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਨਹੀਂ ਮਾਰੀ ਗਈ, ਸਗੋਂ ਕਿਸੇ ਨੇ ਕਾਂਸਟੇਬਲ ਨੂੰ ਗੋਲੀ ਮਾਰੀ ਹੈ, ਕਿਉਂਕਿ ਜਿਸ ਘਰ ਦੇ ਵਿੱਚ ਗੁਰਕੀਰਤ ਗਿਆ ਸੀ ਉਸ ਪਰਿਵਾਰ ਦੇ ਨਾਲ ਸਾਡੀ ਰੰਜਿਸ਼ ਸੀ ਤੇ ਉਹਨਾਂ ਦੇ ਵੱਲੋਂ ਘਰ ਬੁਲਾ ਕੇ ਗੋਲੀ ਮਾਰੀ ਗਈ ਹੈ। ਮ੍ਰਿਤਕ ਕਾਂਸਟੇਬਲ ਦੀ ਭੈਣ ਨੇ ਇਲਜ਼ਾਮ ਲਾਏ ਨੇ ਕਿ ਮੇਰੇ ਭਰਾ ਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਸੀ, ਫਿਰ ਉਸ ਕੁੜੀ ਦਾ ਵਿਆਹ ਹੋ ਜਾਂਦਾ ਹੈ, ਪਰ ਵਿਆਹ ਤੋਂ ਬਾਅਦ ਵੀ ਕੁੜੀ ਦੇ ਨਾਲ ਗੱਲਬਾਤ ਹੁੰਦੀ ਸੀ। ਉਹਨਾਂ ਵੱਲੋਂ ਅੱਜ ਘਰ ਬੁਲਾ ਕੇ ਮੇਰੇ ਭਰਾ ਨੂੰ ਮਾਰਿਆ ਗਿਆ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੋਲੀ ਅ, ਮਾਰੀ ਗਈ ਹੈ ਤਾਂ ਕਿਸੇ ਨੇ ਗੋਲੀ ਮਾਰੀ ਹੈ ਜਾਂ ਫਿਰ ਉਸਨੇ ਖੁਦ ਮਾਰੀ ਹੈ, ਇਸ ਦੀ ਤਫਤੀਸ਼ ਜਾਰੀ ਹੈ। ਜੋ ਸੱਚ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਹੋਵੇਗੀ। ਤਾਂ ਗੁਰਕੀਰਤ ਸਿੰਘ ਗੋਲਡੀ, ਜੋ ਕਿ ਮੰਤਰੀ ਹਰਦੀਪ ਮੁੰਡੀਆ ਦਾ ਗਨਮੈਨ ਦੱਸਿਆ ਜਾ ਰਿਹਾ ਹੈ, ਗੋਲੀ ਲੱਗਣ ਦੇ ਨਾਲ ਜਿਸ ਦੀ ਜਾਨ ਗਈ ਹੈ। ਤਾਂ ਖਬਰ ਸਮਰਾਲਾ ਤੋਂ ਸਾਹਮਣੇ ਆਈ ਹੈ। ਪੁਲਿਸ ਕਾਂਸਟੇਬਲ ਦੀ ਗੋਲੀ ਲੱਗਣ ਦੇ ਕਰਕੇ ਜਾਨ ਚਲੀ ਗਈ ਹੈ, ਤਾਂ ਭੈਣ ਇਲਜ਼ਾਮ ਲਾ ਰਹੀ ਹੈ ਕਿ ਮੇਰੇ ਭਰਾ ਨੂੰ ਗੋਲੀ ਮਾਰੀ ਗਈ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਕੀ ਨਾਮ ਆ ਆਪਣਾ?
ਸਰਬਜੀਤ ਸਿੰਘ।
ਕੀ ਕਹਿਣਾ ਚਾਹੁੰਦਾ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਅੱਜ ਡੇਢ ਵਜੇ ਦੀ ਆਈ, ਸਾਨੂੰ ਪੰਜ ਵਜੇ ਪਤਾ ਲੱਗਦਾ, ਉਹ ਵੀ ਜੋ ਪੰਚਾਇਤ ਮੈਂਬਰ ਭੇਜਤੇ ਇਹਨਾਂ ਨੇ ਵੀ ਤੁਹਾਡੇ ਮੁੰਡੇ ਨੇ ਉੱਥੇ ਉਹਨਾਂ ਦੇ ਘਰੇ ਜਾ ਕੇ ਸੁਸਾਈਡ ਕਰ ਲਿਆ।
ਹੂੰ
ਸੁਸਾਈਡ ਐ ਕਰ ਲਿਆ ਵੀ ਜਦ ਆਪਾਂ ਸਾਰੇ ਘਰੇ ਇਹਨਾਂ ਦੇ ਚਵਾਰੇ ਵਿੱਚ ਕਿਵੇਂ ਚੜ੍ਹ ਗਿਆ ਉਹ ਹੈਂ।
ਹੂੰ
ਫਿਰ ਇਹਨਾਂ ਨੇ ਮਾਰ ਕੇ ਉਹ ਬੈੱਡ ਦੇ ਉੱਤੇ ਪਾਇਆ ਪਿਆ, ਉਹ ਬੈੱਡ ਦੇ ਉੱਤੇ ਕਿਵੇਂ ਪੈ ਗਿਆ ਉਹ। ਫਿਰ ਇਹਨਾਂ ਨੇ ਉਹ ਜਿਹੜਾ ਮੋਬਾਈਲ ਸੀ ਉਹ ਵੀ ਖੋਹ ਲਿਆ ਇਹਨਾਂ ਨੇ, ਉਹਨਾਂ ਉਹਦੇ ਕੋਲੋਂ ਉਹ ਲੁਕੋ ਲਿਆ ਹਨਾ। ਸਾਨੂੰ ਤਾਂ ਇਹਨਾਂ ਨੇ ਜੇ ਸਾਨੂੰ ਜਦੇ ਦੱਸ ਦਿੰਦੇ ਕਾਲ ਕਰਕੇ, ਅਸੀਂ ਸੌ ਡਾਕਟਰ ਦੇ ਲੈ ਕੇ ਜਾਂਦੇ, ਕਿਤੇ ਵੀ ਲੈ ਕੇ ਜਾਂਦੇ ਅਸੀਂ ਆਪਦੇ ਨੂੰ।
ਤੁਹਾਡਾ ਕੀ ਲੱਗਦਾ ਸੀ ਉਹ?
ਮੇਰਾ ਭਤੀਜਾ ਜੀ।
ਕੀ ਜੌਬ ਕਰਦਾ ਸੀ?
ਇਹ ਪੰਜਾਬ ਪੁਲਿਸ ਸੀਗਾ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਪੁਲਿਸ ਨੇ ਕਾਰਵਾਈ ਕੀਤੀ ਕੋਈ ਹੁਣ ਤੱਕ?
ਕੋਈ ਹਲੇ ਕੁਛ ਨਹੀਂ ਕਰੀ ਕਾਰਵਾਈ ਜੀ, ਉਹ ਤਾਂ ਉਹਨਾਂ ਦੀ ਪੱਖ ਲੈ ਰਹੇ ਨੇ ਸਾਰੇ।
ਕਿੰਨੇ ਵਜੇ ਘਟਨਾ ਘਟਨਾ ਕਿੰਨੇ ਵਜੇ ਦੀ ਹੋਈ ਹੈ?
ਹਾਂਜੀ, ਇਹ ਡੇਢ ਵਜੇ ਹੋਈ ਆ ਜੀ।
ਘਟਨਾ ਕਿੰਨੇ ਵਜੇ ਹੋਈ ਹੈ? ਹੁਣ ਕਿੰਨੇ ਵੱਜ ਚੁੱਕੇ ਆ?
ਹੁਣ ਵੱਜ ਗਏ ਮੇਰੇ ਖਿਆਲ ਕਿੰਨਾ ਅੱਠ ਵੱਜ ਗਏ ਜੀ।
ਰਾਤ ਦੇ ਅੱਠ ਵੱਜ ਚੁੱਕੇ ਨੇ। ਅੱਠ ਘੰਟੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ।
ਰਾਤ ਦੇ ਅੱਠ ਵੱਜ ਗਏ, ਕੋਈ ਕਾਰਵਾਈ ਨਹੀਂ ਕੀਤੀ ਜੀ ਇਹਨਾਂ ਨੇ।